ਆਹ ਬੰਦਾ ਉਹ ਸੱਜਣੋ ਜਿਹੜਾ ਲੱਭ ਲਿਆ ਤੁਹਾਡੇ ਵਾਸਤੇ ਬਾਈ, ਤੁਸੀਂ ਜਿਹੜੇ ਕਹਿੰਦੇ ਇਕੱਲੇ ਹੌਲੈਂਡ ਦਾ ਕੰਮ ਕਰਦੇ ਹੋ, ਆਹ ਬੰਦਾ
ਹਾਂ ਹਾਂ ਬਈ, ਇਕੱਲੇ ਹੌਲੈਂਡ ਦਾ ਕੰਮ।
ਅੱਛਾ, ਇਹ ਬਾਈ ਦਾ ਇਕੱਲੇ ਦਾ ਹੌਲੈਂਡ ਦਾ ਕੰਮ ਯਾਰ ਕਮਾਲ ਆ ਬਾਈ,
ਇਕੱਲੇ ਹੌਲੈਂਡ ਦਾ ਕੰਮ ਹੈਗਾ ਹਨਾ।
ਹਾਂ ਬਈ,
ਇੰਨੇ ਫਿਰ ਲਿਆਉਣਾ ਕਿੱਥੋਂ ਯਾਰ ਭਾਲ ਕੇ?
ਕਿਸੇ ਭਰਾ ਨੇ ਕਿਸੇ ਭਰਾ ਨੇ ਸਿੱਧਾ ਹੌਲੈਂਡ ਵੀ ਸਿੱਧਾ ਆਪਾਂ ਮਨ ਹੁੰਦਾ ਨਾ ਵੀ ਆਪਾਂ ਹੌਲੈਂਡ ਹੀ ਲੈਣੇ, ਤੇ ਸਿੱਧੇ ਆ ਜਾਓ ਬਸ ਇਹਦੇ ਕੋਲ,
ਭਾਲ ਲਿਆਉਣੇ ਭਾਈ। ਨਹੀਂ, ਆਪਾਂ ਹੋਰ ਟਰੈਕਟਰ ਲੈਂਦੇ ਨਹੀਂ। ਹਾਂ ਬਾਈ,
ਤੇ ਨੰਬਰ ਵੀ ਸਾਰੇ ਹੁੰਦੇ ਤੇ।
ਪੰਜ ਛੇ ਟਰੈਕਟਰ
ਸਾਰੇ ਹੁੰਦੇ ਆ। ਤੇ ਇੱਕ ਚੀਜ਼ ਹੋਰ ਖਾਸੀਅਤ ਹੈ, ਇੱਕ ਟਰੈਕਟਰ ਛੱਡ ਦੇ, ਚਲੋ ਉਹ ਪੁਰਾਣਾ ਮਾਡਲ ਆ ਗਿਆ, ਕੁਝ ਵੀ ਆ ਗਿਆ ਰੱਬ ਜਾਣੇ, ਬਾਕੀ ਹਰੇਕ ਘਰ ਦੀ ਲੜਾਈ ਮੁਕਾ ਦਿੰਦਾ।
ਹੂੰ ਆ ਆ ਆ ਘਰ ਦੀ ਲੜਾਈ ਮਕਾਨ ਦਾ ਵੀਹ ਤੋਂ ਪੱਚੀ ਹਜ਼ਾਰ ਦਾ ਜਿਹੜਾ ਅਗਲਾ ਦੇ ਘਰੇ ਲੜਾਈ ਹੁੰਦੀ ਆ, ਪੂਰੀ ਕਰਕੇ ਤੋਰ ਦਿੰਦਾ।
ਜਦੋਂ ਜਦੋਂ ਮੇਰੇ ਵਾਲਾ ਸ਼ੋਰ ਦਸ ਗਿਆਰਾਂ ਸਾਲ ਦਾ ਹੋ ਗਿਆ ਨਾ, ਉਹ ਜਦੋਂ ਕਹਿੰਦਾ ਹੁੰਦਾ, ਕਹਿੰਦਾ ਬਸ ਇੱਕ ਤਾਂ ਫਾਈਬਰ ਹੁੱਡ ਲੱਗਿਆ ਹੋਵੇ ਤੇ ਇੱਕ ਪਿੱਛੇ ਬਕਸੇ ਵਾਲਾ ਕਹਿੰਦਾ ਡੈਕ ਮਿਊਜ਼ਿਕ ਸਿਸਟਮ ਲੱਗਿਆ ਹੋਵੇ।
ਹੂੰ
ਤੇ ਹੁਣ ਜਦੋਂ ਮੇਰੇ ਵਰਗਾ ਕੰਜੂਸ ਬੰਦਾ ਪੰਜ ਛੇ ਲੱਖ ਰੁਪਏ ਟਰੈਕਟਰ ਦੇ ਪੱਚੀ ਹਜ਼ਾਰ ਲਾਉਂਦਾ ਨਹੀਂ, ਮੈਂ ਤਾਂ ਜਮੀ ਨਹੀਂ ਲਾਉਂਦਾ, ਜਾਂ ਸੌ ਰੁਪਏ ਦੀ ਧੜੀ ਕੱਢਦੇ ਕੁੱਟ-ਕੁੱਟ ਕੇ, ਤੇ ਇਹਦਾ ਕੰਮ ਵਧੀਆ, ਇਹ ਲੜਾਈ ਮੁਕਾ ਦਾ ਪਿਓ ਪੁੱਤਾਂ ਦੀ ਹਨਾ।
ਠੀਕ ਹੈ, ਲੜਾਈ ਮੁਕਾ ਕੇ ਤੋਰਦਾ ਮੈਂ।
ਬਈ ਆਪਾਂ ਕਰ ਲਈਏ ਸ਼ੁਰੂ। ਇਹਦੀ ਕੀ ਸਟੋਰੀ ਹੈ ਬਈ?
ਬਾਈ, ਦੋ ਹਜ਼ਾਰ ਚੌਦਾਂ ਮਾਡਲ ਆ, ਤੀਹ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਮਗਰਲੇ ਟਾਇਰ ਆ ਪੋਲੋ ਦੇ, ਜਮਾਂ ਨਵੀਂ ਜੋੜੀ ਆ, ਤੇ ਮੂਹਰਲੇ ਆ ਸੱਠ ਪੈਂਹਠ ਪੈਸੇ।
ਹੂੰ ਅੱਛਾ, ਹੂੰ ਹੂੰ ਮੂਹਰਲੇ ਸੱਠ ਪੈਂਹਠ ਪੈਸੇ।
ਹਾਂ, ਸਮਾਨ ਸਮੂਨ ਇੰਜਨ ਗੇਅਰ ਦਾ ਫੁੱਲ ਚੰਗਾ, ਫਸਟ ਪਾਰਟੀ ਟਰੈਕਟਰ ਬਾਈ ਜੀ।
ਤੇ ਗੇਅਰ ਇੰਜਨ ਕਰਨੀ ਕਿਵੇਂ ਹੈ ਬਈ? ਅੱਛਾ, ਰੰਗ ਪੇਂਟ ਦੀ ਕੀ ਕੰਡੀਸ਼ਨ ਹੈ ਵੀਰੇ ਦੀ?
ਰੰਗ ਆਪਾਂ ਦੱਸਾਂਗੇ ਵੀ ਜਿੱਥੇ ਜਿੱਥੇ ਵੱਜਿਆ ਹੈਗਾ, ਠੀਕ ਹੈ।
ਹੂੰ, ਕਿੱਥੇ ਕਿੱਥੇ ਵੱਜਿਆ?
ਹਲਕੀ ਫੁਲਕੀ ਮਾੜੀ ਮੋਟੀ ਜਿਵੇਂ ਲਾਈਟਾਂ ਲੂਟਾਂ ਤੇ ਟੱਚ ਹੋਈ ਹੈ ਟਰੈਕਟਰ ਦੇ, ਤੇ ਮਾੜਾ ਮੋਟਾ ਹਿੱਸੇ ਤੇ ਵੱਜਿਆ।
ਹੂੰ
ਆਹ ਬੈਂਪਰ ਉੱਪਰ ਟਰੈਕਟਰ ਦੇ ਨਾਲ ਦੇ ਬਾਈ ਜਿੰਨੇ ਹੈਗੇ ਆ।
ਸੁਪਰ ਆ ਗਿਆ ਹਨਾ। ਹੂੰ ਪੰਜਾਹ ਐਚ ਪੀ ਚ ਹੈ ਨਾ, ਪੰਜਾਹ ਐਚ ਪੀ ਚ ਆ ਗਿਆ, ਸੁਪਰ ਆ ਗਿਆ, ਛੱਤੀ ਤੀਹ ਮਾਡਲ ਚੌਦਾਂ, ਨੰਬਰ ਹਰਿਆਣਾ ਹਨਾ।
ਹਾਂ, ਪੰਜਾਹ ਇੰਚ। ਹਾਂ, ਐਨਓਸੀ ਮਿਲ ਜੂ।
ਐਨ ਓ ਸੀ ਮਿਲ ਜੂ ਜੇ ਕੋਈ ਪੰਜਾਬ ਦਾ ਬੰਦਾ ਲੈਂਦਾ ਹਨਾ, ਐਨ ਓ ਸੀ ਪੰਜਾਬ ਦੇ ਬੰਦੇ ਦੀ ਮਿਲ ਜੂਗੀ।
ਹਾਂ, ਐਨਓਸੀ
ਚਾਰ ਪੈਂਹਠ ਡਿਮਾਂਡ ਹੈ, ਕਿੱਥੋਂ ਤੱਕ ਹੋ ਜੂਗਾ?
ਇਹ ਦੇ ਦਾਂਗੇ ਵੀ ਚਾਰ ਲੱਖ ਤੇ ਚਾਲੀ ਹਜ਼ਾਰ ਟਰੈਕਟਰ ਦੇ।
ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਮਿਲ ਜੂਗਾ।
ਹੂੰ, ਫਿਕਸ ਹੀ ਆ ਬਾਈ ਰੇਟ।
ਰੇਟ ਫਿਕਸ ਹੈ, ਸਹੀ ਗੱਲ ਜ਼ਰੂਰੀ ਹੈ ਨਾ ਦੋਸਤੋ।
ਹਾਂ,
ਅੱਗੇ ਆ ਇਹਦੇ ਟਾਇਰ ਵਾਲੀ ਬੰਬ ਕੱਢਤੀ ਆ ਤੂੰ ਹੈ, ਇਹਦੀ ਜਮੀ ਇਹ ਇਹ ਜਮੀ ਲੜਾਈ ਮੁਕਾ ਦੂ ਘਰੇ ਜਾ ਕੇ।
ਇਹ ਨੌ ਸੋਲਾਂ ਵਾਲੇ
ਇਹ ਪੰਦਰਾਂ ਤੋਂ ਵੀਹ ਹਜ਼ਾਰ ਦਾ ਕੀੜਾ ਹੋਰ ਮਾਰਤਾ, ਹੋਰ ਮਾਰਤਾ।
ਹੂੰ ਹੋਰ ਮਾਰਤਾ, ਟਾਇਰ ਚਾਰੇ ਨਵੇਂ ਐ, ਬਾਰਾਂ ਮਾਡਲ ਹੈ, ਚਾਰ ਲੱਖ ਕਿੰਨਾ ਲਿਖਿਆ ਬਈ?
ਪੈਂਹਠ ਹਜ਼ਾਰ।
ਚਾਰ ਪੈਂਹਠ। ਬਾਕੀ ਦੱਸ ਦੇ ਗੇਅਰ ਇੰਜਨ ਕਰਨੀ ਉਹ ਸਾਰੇ ਵਾਸਤੇ ਕਰਨੀ ਉਹ ਪਲੱਸ ਵਾਲਾ ਆ ਗਿਆ ਹਨਾ।
ਫੁੱਲ ਚੰਗਾ ਬਾਈ ਟਰੈਕਟਰ ਤਾਂ। ਹਾਂ, ਦਿਖਾ ਦੇ
ਹੂੰ
ਇਹਦੇ ਚ ਇੱਕ ਖੂਬੀ
ਟਰੈਕਟਰ।
ਪਲੱਸ ਆ।
ਹੋਰ ਵੀ ਦੱਸਦਾ, ਜਿਹੜਾ ਜਾਂਦਾ ਨਾ ਕਿਸੇ ਕੋਲੋਂ ਮੋਡੀਫਿਕੇਸ਼ਨ ਕਰਾਉਣ
ਅੱਛਾ ਕੀ ਹੈ?
ਆਹ ਦੇ ਸਟਿੱਕਰ ਸਟੁੱਕਰ ਟਰੈਕਟਰ ਦੇ ਨਾਲ ਦੇ ਆ।
ਵਾਸਤੇ ਤੇ ਲੱਖ ਸੱਤਰ ਅੱਸੀ ਹਜ਼ਾਰ ਰੁਪਇਆ ਜਿਹੜਾ ਹੋਰ ਦੇ ਕੇ ਆਉਣੇ ਹੋਗੇ,
ਆਹ ਦਿਖਾ ਦੇ, ਪੰਪ ਪੰਪ ਟਰੈਕਟਰ ਜਮਾ ਨਹੀਂ ਖੁੱਲਿਆ ਬਾਈ।
ਅੱਛਾ
ਠੀਕ ਹੈ। ਇਹ ਟਰਬੋ ਲੱਗੀ ਲਗਾਈ ਆ ਬਾਈ।
ਅੱਛਾ,
ਹਾਂ, ਟਰਬੋ
ਹੂੰ
ਉਹ ਸੀਟੀ ਜੀ ਮਾਰਦਾ ਹੈ,
ਨਾਲ ਦੀ ਰੀਜਨਲ ਲੱਗੀ ਹੋਈ।
ਸਿਸਟਮ ਆ, ਸੀਟੀਆਂ ਪੂਰੀਆਂ ਮਾਰਦਾ ਏ।
ਹਾਂ, ਮਾਰਦਾ
ਮਾਰਦਾ ਸੀਟੀਆਂ, ਇਸ ਤਰ੍ਹਾਂ ਸਭ ਦੂਜਾ ਲੱਗਿਆ ਹੋਇਆ ਹਨਾ।
ਹੂੰ ਹੂੰ
ਗੇਅਰ ਇੰਜਨ ਕਰਨੀ ਓਕੇ ਹੈ ਵੀਰੇ?
ਜਮਾ ਓਕੇ ਬਾਈ।
ਅੱਛਾ, ਰੰਗ ਪੇਂਟ ਇਹ ਵੀ ਆ ਗਿਆ ਚੰਗਾ ਵਧੀਆ ਨਾਲ ਦਾ ਹੀ,
ਹਾਂ, ਨਾਲ ਦਾ ਮਗਰਿਆੜ ਮਰੂੜ ਨਾਲ ਦੇ ਬਾਈ ਟਰੈਕਟਰ ਦੇ।
ਮਿਊਜ਼ਿਕ ਸਿਸਟਮ ਆ ਗਿਆ, ਫਾਈਬਰ ਹੁੱਡ ਆ ਗਈ, ਚਾਰੇ ਟਾਇਰ ਨਵੇਂ ਆ ਗਏ, ਗੇਅਰ ਇੰਜਨ ਦਾ ਓਕੇ ਹੈ। ਤੇ ਹੋਰ ਕੀ ਕੰਡੀਸ਼ਨ ਆ ਬਾਈ ਇਹਦੀ?
ਪਾਇਰਦਾਨ ਦਿਖਾ ਦਿਓ, ਸਾਰੇ ਟਰੈਕਟਰ ਦੇ ਨਾਲ ਦੇ ਆ, ਕਿਤੇ ਰੰਗ ਰੰਗ ਕਿਤੇ ਨਹੀਂ ਵੱਜਿਆ ਟਰੈਕਟਰ ਦੇ ਪਾਇਰਦਾਨ।
ਇੱਕ ਇੱਕ ਵੱਡੀ ਗੱਲ ਹੋਰ ਆ ਢਿੱਲੋਂ, ਇਹ ਲੋਕਾਂ ਨੂੰ ਬਾਹਲੇ ਕੱਪੜੇ ਕੁੱਪੜੇ ਵੀ ਨਹੀਂ ਮਾਰਦਾ, ਰੇਤਾ ਵੀ ਉਵੇਂ ਲੱਗਿਆ ਪਿਆ, ਸਾਫ ਸੁਥਰੀਆਂ ਹਾਲਤ, ਥੱਲੇ ਝਾਕ ਲੋ ਕਿਤੇ ਛਿੱਟਾ ਦਿਖਾ ਦਿਓ ਧਰਤੀ ਤੇ।
ਹੂੰ ਬਸ ਵੱਡੀ ਗੱਲ ਇਹ ਹੈ ਹਨਾ।
ਵੱਡੀ ਗੱਲ ਇਹ ਹੁੰਦੀ ਹੈ, ਕੱਲੇ ਲਿਪਾ ਪੋਚੀਆਂ
ਕੋਈ ਪਾਲਸ ਪੂਲਸ ਕੁਝ ਨਹੀਂ
ਉਹ ਨਹੀਂ ਨਹੀਂ ਨਹੀਂ,
ਵੀ।
ਵੱਜਿਆ ਬਾਈ ਟਰੈਕਟਰਾਂ ਦੇ,
ਉਹ ਅੱਜ ਕੱਲ ਹਰੇਕ ਬੰਦਾ ਵਿਚਾਰੀਆਂ ਆਪਾਂ ਕਹਿਣਾ ਨਹੀਂ ਚਾਹੁੰਦਾ ਮੈਂ, ਬਿਊਟੀ ਪਾਰਲਰ ਉਹ ਨਹੀਂ ਹੁੰਦਾ, ਮੰਨ ਲਾ ਵੀ ਵਿਆਹ ਤੋਂ ਪਹਿਲਾਂ ਵਿਆਹ ਵਾਲੇ ਦਿਨ ਤਾਂ ਕਿੰਨੀ ਉਹ ਹੁੰਦੀ ਹੈ, ਤੇ ਜਦੋਂ ਮੂੰਹ ਧਵਾਲਦਾ ਉਦੋਂ ਅਗਲਾ ਕਹਿੰਦਾ ਨਾ ਵਿਚੋਲੇ ਤੇ ਕੇਸ ਕਰਨਾ ਚਾਹੀਦਾ ਕਿ ਇਹ
ਟਾਇਰ ਟੂਰ ਲਿਪੜੇ ਦੇ ਲਾਈ ਯਾਰ।
ਚੱਲ ਆ ਜਾ ਅੱਗੇ ਆ ਜਾ ਬਾਈ ਤੋਂ ਰੇਟ ਤਾਂ ਲੈ ਲਾ।
ਹਨਾ, ਉਹ ਕੰਮ ਨਹੀਂ ਕਰਦਾ ਹਨਾ ਇਹ। ਹਾਂ, ਰੇਟ ਤਾਂ ਹੈਗਾ ਸੀ ਬਾਈ ਇਹਦਾ ਯਾਰ, ਕਿੰਨੇ ਦਾ ਕਰੇਗਾ?
ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ, ਬਾਰਾਂ ਮਾਲ ਟਰੈਕਟਰ।
ਅੱਛਾ,
ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ।
ਸਾਢੇ ਚਾਰ ਦਾ। ਤੇ ਉਸ ਤੋਂ ਅੱਗੇ ਆ ਘੋੜੇ ਬੈਂਪਰ ਵਾਲਾ, ਇਹਦੀ ਕੀ ਸਟੋਰੀ ਹੈ?
ਇਹਦੇ ਹੋਰ ਬੰਬ ਕੱਢਤੀ ਪਤੰਦਰ ਨੇ।
ਇਹਦਾ ਦੋ ਹਜ਼ਾਰ ਪੰਦਰਾਂ ਮਾਡਲ ਆ, ਟਾਇਰ ਮੂਹਰਲੇ ਹੈਗੇ ਆ ਵੀਹ ਹਜ਼ਾਰ ਦੀ ਜੋੜੀ ਬੀਕੇਟੀ
ਹੂੰ
ਹਜ਼ਾਰ ਸੋਲਾਂ ਵਾਲੇ
ਉਹ ਯਾਰ ਆਹ ਚੀਜ਼ ਦੇਖ ਨਾ, ਹਜ਼ਾਰ ਸੋਲਾਂ ਦੇ ਚਾਰ ਪਾਤੀਆਂ ਲੀਆਂ ਜੀਆਂ, ਚਾਰ ਬਗਲਤੀਆਂ ਨਾ।
ਹੂੰ ਬੀਕੇਟੀ ਦੇ ਟਾਇਰ ਆ ਨਾ ਬਾਈ, ਬਹੁਤ ਵਧੀਆ ਟਾਇਰ ਆ।
ਹੂੰ
ਮਗਰਲੇ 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 ਹੀ ਵੱਡੇ ਆ ਟਾਇਰ,
ਮਗਰਲੇ ਹੀ ਵੱਡੇ ਪਾਈ ਫਿਰਦਾ, ਮਗਰਲੇ ਹੀ ਵੱਡੇ ਪਾਈ ਫਿਰਦਾ ਪਤੰਦਰ।
ਸੋਲਾਂ
ਨੌ ਤੀਹ ਹੈ।
ਸੋਲਾਂ ਨੌ ਤੀਹ ਵਾਲੇ ਆ
ਹੂੰ ਤੀਹ ਹੁਣ ਨਾਰਮਲ
ਹੂੰ
ਐਮ ਆਰ ਐਫ ਦੇ।
ਨਾਰਮਲਾਂ ਨਾਲੋਂ ਵੱਡੇ ਆ ਗਏ ਹਨਾ।
ਹੂੰ ਇਹਦਾ ਤੋਰਾ ਬਹੁਤ ਵਧ ਜਾਂਦਾ ਬਾਈ।
ਇਹਦੇ ਵੀ ਮਿਊਜ਼ਿਕ ਸਿਸਟਮ ਆ ਗਿਆ ਇਹਦੇ ਨਾਲ, ਨਹੀਂ ਰਲ ਦਿੰਦਾ ਨਾਲ ਦੇ ਟਰੈਕਟਰ ਨੂੰ ਹਨਾ, ਫਰਕ ਤਾਂ ਪੈਂਦਾ ਹੀ ਹੈ ਯਾਰ ਹਨਾ।
ਹੂੰ ਫਰਕ ਫਰਕ ਪੈਂਦਾ ਬਾਈ।
ਸੁਪਰ ਆ ਗਿਆ ਪੰਜਾਹ ਕੈਟਾਗਰੀ, ਥ੍ਰੀ ਸਪੀਡ ਆ ਗਿਆ, ਫੁੱਲ ਟੌਪ ਆ ਗਿਆ, ਬਾਕੀ ਤਾਂ ਟੌਪ ਚ ਆ ਗਿਆ ਹਨਾ।
ਹਾਂ ਹਾਂ ਟੌਪ ਮਾਡਲ ਚ ਹੀ ਆ ਗਿਆ ਬਾਈ, ਡਬਲ ਡਿਸਟ੍ਰੀਬਿਊਟਰ ਆ ਗਿਆ, ਤੀਹ ਸਪੀਡ ਆ ਗਿਆ,
ਹੂੰ ਥ੍ਰੀ ਸਪੀਡ ਆ ਗਿਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਸਾਰਾ ਕੁਝ ਆ ਗਿਆ। ਪੰਦਰਾਂ ਮਾਡਲ ਦਾ, ਚਾਰ ਪਚਾਸੀ ਡਿਮਾਂਡ ਆ ਬਈ।
ਘੋੜਾ ਬੰਪਰ ਆ ਗਿਆ ਟਰੈਕਟਰ ਦੇ ਮੂਹਰੇ ਲੱਗਿਆ।
ਹੂੰ ਕਿੰਨੇ ਦਾ ਕਰ ਦੇਗਾ?
ਇਹ ਦੇ ਦਾਂਗੇ ਬਾਈ ਚਾਰ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਸੱਠ ਦਾ। ਤੇ ਇੱਧਰਲੇ ਪਾਸੇ ਜੇ ਕਿਸੇ ਨੇ ਪੈਸੇ ਵੀ ਘੱਟ ਲਾਉਣੇ ਆ ਤੇ ਛੱਤੀ ਤੀਹ ਵਾਲਾ ਚਾਰ ਵੀ ਲਾਉਣੇ ਆ ਤੇ ਫਿਰ ਇੱਧਰਲੇ ਪਾਸੇ ਆ ਜਾਓ ਹਨਾ।
ਹਾਂ ਨੱਬੇ ਪੈਸੇ ਟਾਇਰ ਆ ਬਈ ਟਰੈਕਟਰ ਦੇ ਚਾਰੇ, ਠੀਕ ਹੈ।
ਇਹਦੀ ਕੀ ਸਟੋਰੀ ਹੈ? ਹੂੰ ਹੂੰ ਵਧੀਆ ਵਰਕਿੰਗ ਚ ਹੈ,
ਅੱਠ ਮਾਡਲ ਆ, ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ, ਕੋਈ ਹਿੱਸੇ ਹੁੱਸੇ ਦੇ ਯਾਰ ਭੋਰਾ ਆਵਾਜ਼ ਨਹੀਂ।
ਪੂਰਾ ਵਧੀਆ ਕੰਮ ਦੇਊਗਾ। ਹੂੰ ਜਿਹੜੀ ਮੇਨ ਗੱਲ ਹੁੰਦੀ ਛੱਤੀ ਤੀਹ ਅਗਲਾ ਕਹਿੰਦਾ ਫਿਰ ਸਾਫ ਬਾਜ।
ਹਾਂ ਇਹ ਆਪਾਂ ਪਤਾ ਕੀ ਚੱਕਰ ਆ, ਕੋਈ ਵੀ ਟਰੈਕਟਰ ਆਪਣਾ ਹਿੱਸੇ ਚੋਂ ਆਵਾਜ਼ ਨਹੀਂ ਨਿਕਲਦੀ।
ਹੂੰ ਹੂੰ ਕੋਈ ਮਰਜ਼ੀ ਟਰਾਈ ਲੈ ਲਓ ਕਿਸੇ ਦੀ।
ਜੇ ਹਿੱਸੇ ਚੋਂ ਆਵਾਜ਼ ਆ, ਇਹ ਸੱਤਰ ਅੱਸੀ ਹਜ਼ਾਰ ਰੁਪਏ ਵੀ ਖਾ ਜਾਂਦੇ ਆ, ਨਾ ਲੋਟ ਆਉਣੀ ਟਰੈਕਟਰ ਦੇ।
ਅੱਛਾ, ਮਾੜੀ ਮਿਸਤਰੀ ਦਾ ਕੰਮ ਨਹੀਂ ਹੈ ਨਾ,
ਆਪਾਂ ਆਪਾਂ ਟਰੈਕਟਰ ਲੈਂਦੇ ਪਰ ਹਿੱਸੇ ਦਾ ਆਪਾਂ ਮਾੜਾ ਟਰੈਕਟਰ
ਲੈਣਾ ਵੀ ਨਹੀਂ ਚਾਹੀਦਾ ਬਿਲਕੁਲ। ਇਹਦਾ ਕੀ ਕਰ ਦੇਗਾ ਫਿਰ ਤਿੰਨ ਛੱਤੀ ਵਾਲੇ ਦਾ?
ਇਹ ਤਾਂ ਵਾਲਾ ਚੱਕ ਦਾਂਗੇ ਛੱਤੀ ਹਜ਼ਾਰ ਰੁਪਏ ਬਾਈ, ਪੂਰੇ ਤਿੰਨ ਦਾ ਦੇ।
ਪੂਰੇ ਹੀ ਕਰਤਾ। ਚਲ ਗਿਣਨੇ ਸੌਖੇ ਆ।
ਹਾਂ
ਹੋਰ ਵੀ ਮਾਨਤਾਨ ਲੈ ਲਾਂਗੇ ਇਹ ਚ ਤਾਂ ਯਾਰ।
ਤੇ ਹੋਰ ਕਿੰਨੇ ਖੜੇ ਆ ਘਰੇ ਟਰੈਕਟਰ ਚ?
ਘਰੇ ਦੋ ਹੋਰ ਖੜਿਆ ਬਈ, ਇੱਕ ਬਾਰਾਂ ਮਾਲ ਖੜਿਆ ਤੇ ਇੱਕ ਚੌਦਾਂ ਮਾਲ।
ਆ ਜਾ ਉਰੇ ਨੂੰ। ਹੂੰ ਅੱਛਾ, ਉਹ ਲੈ ਕੇ ਨਹੀਂ ਆਇਆ।
ਹਾਂ ਉਹ ਲੈ ਗਈ ਨੇੜੇ ਬਾਈ।
ਹੁਣ ਆਪਣਾ ਫੋਨ ਨੰਬਰ।
ਨੜਿਨਵੇਂ ਅੱਠ ਸੌ ਅੱਸੀ ਤਿਰਾਸੀ ਛੇ ਸੌ ਪੱਚੀ, ਬਾਹਠ ਅੱਠ ਸੌ ਨੌ ਅਠੱਤਰ ਦੋ ਛਿਆਲੀ।
ਹੂੰ ਲਓ ਵੀ ਮਿੱਤਰੋ, ਭਰਾ ਦਾ ਨੰਬਰ ਆ ਗਿਆ। ਅੱਛਾ, ਦੋ ਰੱਖੀ ਬੈਠਾ।
ਹਾਂ ਪਿੰਡ ਰਾਮਨਗਰ ਆ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਕੋਲੇ ਪਿੰਡ ਆ ਆਪਣਾ।
ਠੀਕ ਹੈ। ਪਿੰਡ ਆ ਕੀ ਲੋਕੇਸ਼ਨ ਆਪਣੀ?
ਪੰਜ ਇਹ ਚੌਦਾਂ ਨੰਬਰ ਪਲਾਟ ਆ ਬਾਈ, ਤਲਵੰਡੀ ਸਾਬੋ।
ਹੱਟ ਲਵੰਡੀ ਇੱਥੇ, ਬਾਕੀ ਦਿਨ ਘਰੇ।
ਹਾਂ ਹਾਂ ਬਾਕੀ ਘਰੇ ਹੁੰਦੇ, ਘਰੇ ਹੁੰਦੇ ਟਰੈਕਟਰ।
ਲਓ ਵੀ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ। ਧੰਨਵਾਦ।